ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਲੈ ਕੇ ਆਇਓ ਹੈਪੀ ਨਿਊ ਇਅਰ ਤੇ ਕੱਟ ਕਰਨਾ ਆਪਾਂ, ਤੇ ਕੱਟ ਕੀਤਾ ਹੀ ਆਪਾਂ। ਤੇ ਇੱਥੇ ਹੋ ਗਏ ਜੀ ਸਵੇਰ ਦੇ ਕੰਮ ਸ਼ੁਰੂ। ਮਤਲਬ ਭਾਵੇਂ ਦੋ ਹਜ਼ਾਰ ਚੌਵੀ ਆ ਭਾਵੇਂ ਪੱਚੀ ਆ, ਕੰਮ ਜਿਹੜੇ ਉਹ ਉਹੀ ਰਹਿਣੇ ਆ, ਕੰਮ ਜਿਹੜੇ ਉਹ ਚੇਂਜ ਨਹੀਂ ਹੋਣੇ ਨਵੇਂ ਸਾਲ ਦੇ ਨਾਲ। ਤੇ ਨਵਾਂ ਸਾਲ ਸਾਰਿਆਂ ਵਾਸਤੇ ਬਹੁਤ ਖੁਸ਼ੀਆਂ ਭਰਿਆ ਹੈ, ਸਾਰਿਆਂ ਨੂੰ ਪ੍ਰਮਾਤਮਾ ਤੰਦਰੁਸਤੀ ਬਖਸ਼ੇ, ਸਭ ਲਈ ਬਹੁਤ ਬਹੁਤ ਵਧੀਆ ਤੇ ਬਹੁਤ ਤਰੱਕੀਆਂ ਬਖਸ਼ੇ ਪਰਮਾਤਮਾ ਇਸ ਸਾਲ ਵਿੱਚ ਸਭ ਨੂੰ। ਤੇ ਨਮਿਸ਼ ਅਜੇ ਉੱਠਿਆ ਵਾ, ਇਹਨੂੰ ਮੈਂ ਕਿਹਾ ਕਿ ਮੈਂ ਨਾ ਬਿਸਤਰਾ ਝਾੜ ਲਾਂ ਤੇ ਨਵੀਂ ਚਾਦਰ ਦੂਜੀ ਵਿਛਾ ਲਾਂ, ਕਿਉਂਕਿ ਕਾਫੀ ਦਿਨ ਹੋ ਗਏ ਆ। ਤੇ ਵਲੌਗ ਨੂੰ ਕੰਟੀਨਿਊ ਕਰਦੇ ਹੁਣ। ਤੇ ਇੱਥੋਂ ਕੱਢਦੇ ਆ ਚਾਦਰ, ਕਿਉਂਕਿ ਚਾਦਰ ਤੁਹਾਨੂੰ ਪਤਾ ਵਿੱਚ ਹੀ ਰੱਖਣੀ ਪੈਂਦੀ ਹੈ ਬੈੱਡ ਦੇ। ਤੇ ਉਹ ਚੋਂ ਕੱਢਦੇ ਆ ਤੇ ਵਿਛਾਉਂਦੇ ਆ ਫਿਰ। ਤੇ ਨਮਿਸ਼ ਸਵੇਰੇ ਸਵੇਰੇ ਲੱਗ ਗਿਆ ਜੀ ਫੋਨ ਤੇ। ਮੈਂ ਕਿਹਾ ਨਹਾ ਲਾ ਅੱਜ ਹਨਾ, ਨਵਾਂ ਸਾਲ ਚੜਿਆ ਤੇ ਅੱਜ ਤੇ ਨਹਾ ਲਾ। ਤੇ ਮੈਂ ਨਹਾ ਨੂੰ ਕੇ ਫ੍ਰੀ ਹੋ ਗਈ ਆ, ਥੋੜਾ ਬਹੁਤਾ ਆਪਣੇ ਆਪ ਨੂੰ ਜਿਹੜਾ ਪੈਂਪਰ ਕਰ ਲਿਆ। ਤੇ ਚਲੋ ਜੀ ਬੈੱਡ ਸੈੱਟ ਕਰਦੇ ਹੁਣ। ਤੇ ਲਓ ਜੀ ਵਿਛਾ ਲਿਆ ਮੈਂ, ਇਹ ਵਾਲਾ ਰੈੱਡ ਗਲਾਫ ਚੜਾ ਲਿਆ ਰਜਾਈ ਨੂੰ ਤੇ ਗ੍ਰੀਨ ਜਿਹੜੀ ਉਹ ਚਾਦਰ ਚੜਾ ਲਈ ਆ। ਤੇ ਇਹ ਮੈਂ ਰੱਖ ਦੂੰਗੀ ਬਾਹਰ ਹੁਣ ਧੋਣ ਵਾਸਤੇ। ਤੇ ਚਲੋ ਜੀ ਆਪਣਾ ਨਾਸ਼ਤਾ ਵਗੈਰਾ ਮੈਂ ਬਣਾ ਲਿਆ, ਅੱਜ ਬਣਾਇਆ ਜੇ ਬੈਂਗਣ ਦਾ ਭੜਥਾ। ਤੇ ਬੈਂਗਣ ਦਾ ਭੜਥਾ ਬਣਾਇਆ ਅੱਜ। ਤੇ ਚਲੋ ਜੀ ਵਲੌਗ ਨੂੰ ਕਰਦੇ ਕੰਟੀਨਿਊ। ਅਜੇ ਕੱਪੜੇ ਵੇਖੋ ਮਤਲਬ ਸੁੱਕਦੇ ਨਹੀਂ ਪਏ, ਮੌਸਮ ਇੰਨਾ ਜ਼ਿਆਦਾ ਖਰਾਬ ਆ। ਤੇ ਲਿਪਸਟਿਕ ਵੇਖੋ ਮੇਰੀ, ਇੰਨੇ ਜ਼ਿਆਦਾ ਲਿਪਸ ਫਟ ਗਏ ਆ, ਕੋਈ ਹਿਸਾਬ ਨਹੀਂ, ਮਤਲਬ ਬਹੁਤ ਹੀ ਬਹੁਤ ਹੀ ਬੁਰਾ ਹਾਲ ਆ ਸਕਿਨ ਦਾ ਨਾ। ਜਿੰਨੀ ਮਰਜ਼ੀ ਮੈਂ ਕੋਲਡ ਕਰੀਮ ਲਾ ਲਾਂ ਕੁਛ ਵੀ ਹਨਾ, ਤਾਂ ਵੀ ਸਕਿਨ ਜਿਹੜੀ ਉਹ ਨਾ ਇਰੀਟੇਟ ਕਰਦੀ ਬਹੁਤ ਜ਼ਿਆਦਾ। ਤੇ ਮੌਸਮ ਵੇਖੋ ਜੀ, ਬੱਦਲ ਬੱਦਲ ਹੀ ਬੱਦਲ ਆ ਪਿਆ ਵਾ, ਧੁੱਪ ਦਾ ਨਾਮੋ ਨਿਸ਼ਾਨ ਨਹੀਂ ਆ। ਕੱਪੜੇ ਫਿਰ ਵੀ ਜਿਹੜੇ ਉੱਪਰ ਪਾ ਲਈਦੇ ਆ, ਪਰ ਸ਼ਾਮਾਂ ਨੂੰ ਮੈਂ ਲਾਉਂਦੀ ਆ, ਜਿਹੜੇ ਕਿ ਸੁੱਕ ਜਾਂਦੇ ਆ ਤੇ ਉਹ ਤੈਅ ਕਰ ਲਈਦੇ ਆ, ਤੇ ਨਹੀਂ ਤੇ ਜਿਹੜੇ ਇੱਧਰ ਦਰਵਾਜ਼ਿਆਂ ਤੇ ਜਿਹੜੇ ਖਿਲਾਰ ਦਈਦੇ ਆ ਫਿਰ। ਤੇ ਇੱਥੇ ਅਜੇ ਕੱਪੜੇ ਪਏ ਆ ਤੈਅ ਕਰਨ ਵਾਲੇ, ਦੋ ਦੋ ਦਿਨ ਪਏ ਰਹਿੰਦੇ ਆ, ਮੇਰੇ ਕੋਲ ਤੈਅ ਹੀ ਨਹੀਂ ਹੁੰਦੇ ਹੈਗੇ। ਆਹ ਵੇਖੋ ਕੱਪੜੇ ਅਜੇ ਪਏ ਖਿੱਲਰੇ, ਆਹ ਵੇਖੋ, ਇਹਨਾਂ ਨੂੰ ਕਰਦੇ ਹੁਣ ਤੈਅ। ਅਜੇ ਮੈਂ ਨਾਸ਼ਤਾ ਕਰਨਾ ਵਾ, ਅਜੇ ਨਾਸ਼ਤਾ ਕੀਤਾ ਨਹੀਂ ਹੈਗਾ। ਕੰਮ ਜਿਹੜੇ ਉਹ ਸਾਰਾ ਦਿਨ ਮੁੱਕਦੇ ਨਹੀਂ, ਭਾਵੇਂ ਸਾਰਾ ਦਿਨ ਜਨਾਨੀਆਂ ਲੱਗੀਆਂ ਰਹਿਣ, ਕੰਮ ਨਹੀਂ ਜੇ ਮੁੱਕਦੇ। ਤੇ ਚਲੋ ਮੈਂ ਕੱਪੜੇ ਤੈਅ ਕਰ ਲਾਂ ਹੁਣ।
ਤੇ ਇੱਥੇ ਲੱਗ ਪਈ ਸੀ ਮੈਂ ਕੱਪੜੇ ਤੈਅ ਕਰਨ। ਸਰਦੀਆਂ ਨੂੰ ਇਹ ਹੁੰਦਾ ਕਿ ਕੱਪੜੇ ਜਿਹੜੇ ਬਹੁਤ ਜ਼ਿਆਦਾ ਹੋ ਜਾਂਦੇ ਆ, ਜ਼ਿਆਦਾ ਇਸ ਕਰਕੇ ਹੋ ਜਾਂਦੇ ਕਿਉਂਕਿ ਧੁੱਪ ਦੇ ਧੁੱਪ 'ਤੇ ਜਾਂਦੇ ਆ ਬਟ ਸੁੱਕਦੇ ਨਹੀਂ ਹੈਗੇ। ਤੁਹਾਨੂੰ ਪਤਾ ਜਿੱਦਾਂ ਧੁੱਪਾਂ ਵਗੈਰਾ ਨਹੀਂ ਲੱਗਣ ਡੀਆਂ ਹੈਗੀਆਂ ਨਾ, ਉਹਦੀ ਵਜ੍ਹਾ ਦੇ ਨਾਲ ਨਾ ਸੁੱਕਦੇ ਨਹੀਂ ਕੱਪੜੇ, ਫਿਰ ਦੋ ਦੋ ਤਿੰਨ ਤਿੰਨ ਦਿਨ ਜਿਹੜੇ ਉਹ ਪਏ ਰਹਿੰਦੇ ਆ ਅਤੇ ਇਹ ਪੈਂਡਿੰਗ ਹੋ ਜਾਂਦਾ ਫਿਰ ਕੰਮ, ਫਿਰ ਸੁੱਕਦੇ ਨਹੀਂ ਆ, ਫਿਰ ਅੰਦਰ ਪਾਉਣੇ ਪੈਂਦੇ ਆ, ਅੰਦਰ ਬਾਹਰ, ਅਤੇ ਫਿਰ ਨਾ ਉਹ ਇਹ ਕੰਮ ਜਿਹੜਾ ਲੇਟ ਹੋ ਜਾਂਦਾ ਕੱਪੜਿਆਂ ਦੇ ਕਰਕੇ, ਅਤੇ ਦੋ ਦੋ ਤਿੰਨ ਤਿੰਨ ਦਿਨ ਜਿਹੜੇ ਉਹ ਕੱਪੜੇ ਫਿਰ ਇੱਦਾਂ ਪਏ ਰਹਿੰਦੇ ਹੈ ਨਾ। ਅਤੇ ਸਰਦੀ ਬਹੁਤ ਜ਼ਿਆਦਾ ਵਾ, ਬਹੁਤ ਜ਼ਿਆਦਾ ਠੰਡ ਆ ਗਈ ਆ, ਅਤੇ ਧੁੱਪ ਨਾ ਲੱਗਣ ਦੀ ਵਜ੍ਹਾ ਦੇ ਨਾਲ ਨਾ ਫਿਰ ਠੰਡ ਜ਼ਿਆਦਾ ਲੱਗਦੀ ਹੈ। ਧੁੱਪ ਲੱਗੀ ਹੋਏ ਤਾਂ ਫਿਰ ਬੰਦਾ ਧੁੱਪੇ ਬਹਿ ਜਾਂਦਾ ਹੈ ਨਾ, ਅਤੇ ਠੰਡ ਥੋੜ੍ਹੀ ਜਿਹੀ ਘੱਟ ਜਾਂਦੀ ਆ। ਅਤੇ ਇੱਦਾਂ ਤਾਂ ਠੰਡ ਬਹੁਤ ਜ਼ਿਆਦਾ ਵਾ, ਬਹੁਤ ਧੁੰਦਾਂ ਪੈਂਦੀਆਂ ਪਈਆਂ ਵਾ ਅਤੇ ਠੰਡ ਜ਼ਿਆਦਾ ਹੋ ਗਈ ਹੁਣ, ਲੋੜ ਤੋਂ ਵੱਧ ਹੋ ਗਈ ਹੁਣ ਠੰਡ। ਆਪਾਂ ਕੱਪੜੇ ਵੀ ਸਾਂਭ ਲਏ ਐਨ ਲਿਪ ਬਾਮ ਇਹ ਲਗਾਈ ਹੈ ਮੈਂ, ਬਟ ਇਹਦੇ ਨਾ ਹੋ ਗਿਆ ਵਾ ਕਲਰ ਹੋਈ ਜਾਂਦਾ। ਹਾਂ ਵੇਖੋ ਹੋਈ ਜਾਂਦਾ ਇਹਦਾ। ਮੈਂ ਜਿਹੜੀ ਐਲੋਵੇਰਾ ਲਾਈ ਸੀ ਨਾ, ਮਤਲਬ ਉਹਨਾਂ ਵਾਲ ਬਹੁਤ ਜ਼ਿਆਦਾ ਸੌਫਟ ਹੋ ਗਏ, ਬਹੁਤ ਜ਼ਿਆਦਾ ਸਿਲਕੀ ਹੋ ਗਏ ਇੱਕਦਮ ਹੀ। ਤੁਸੀਂ ਵੀ ਟਰਾਈ ਕਰਨਾ ਉੱਧਰ, ਤੁਸੀਂ ਵੀ ਕਰ ਸਕਦੇ ਐਲੋਵੇਰਾ ਹੈ ਨਾ, ਆਮ ਹੀ ਘਰਾਂ 'ਚ ਜਿਹੜੀ ਉਹ ਹੁੰਦੀ ਆ। ਤੇ ਇੱਥੇ ਮੈਂ ਨਾਸ਼ਤਾ ਬਣਾ ਲਿਆ, ਅਜੇ ਖਾਧਾ ਨਹੀਂ ਹੈਗਾ। ਤੇ ਆਂਟੀ ਐਜ਼ it ਇੱਦਾਂ ਹੀ ਪਏ ਆ, ਉੱਪਰ ਉੱਪਰ ਹੈਗਾ ਸੀ ਆਪਣਾ ਉਹ ਮੈਂ ਕਰ ਲਿਆ ਵਾ। ਹੁਣ ਮੈਂ ਨਾ ਪਹਿਲਾਂ ਪੁੱਛ ਕੇ ਆਉਂਦੀ ਵੀ ਆਂਟੀ ਨੇ ਆਉਣਾ ਕਿ ਨਹੀਂ ਆਉਣਾ, ਫਿਰ ਆਪਣੇ ਕੰਮ ਫਿਰ ਚਾਲੂ ਹੋਏ ਨੇ, ਕਿਉਂਕਿ ਕੱਲ੍ਹ ਵੀ ਮੈਂ ਆਪ ਹੀ ਕੀਤਾ ਸੀ ਸਾਰਾ। ਤੇ ਹੁਣ ਵੀ ਜਾਂਦੀ ਮੈਂ ਪੁੱਛਣ ਵਾਸਤੇ, ਕਿਉਂਕਿ ਲਾਗੇ ਸਾਡੇ ਆ ਘਰ, ਉਹਨਾਂ ਦੇ ਵੀ ਘਰ 'ਚ ਕਰਦੇ ਕੰਮ, ਤੇ ਮੈਂ ਪੁੱਛ ਆਉਂਦੀ ਪਹਿਲਾਂ। ਕੇਕ ਪਿਆ ਰਾਤ ਦਾ, ਮੈਂ ਕਿਹਾ ਮਤਲਬ ਝੂਠ ਬੋਲਦੀ ਆ ਹਨਾ, ਵਿਖਾ ਦਿੰਨੇ ਤੁਹਾਨੂੰ ਵੀ। ਤੇ ਵਲੌਗ ਨਾਲ ਬਣੇ ਰਹੋ ਤੇ ਵਲੌਗ ਨੂੰ ਪੂਰਾ ਵੇਖਿਓ। ਤੇ ਇੱਥੇ ਆਪਾਂ ਆ ਗਏ ਰਸੋਈ 'ਚ, ਤੇ ਜਿਹੜਾ ਮਾੜਾ ਮੋਟਾ ਉੱਦਾਂ ਤੇ ਨਾਸ਼ਤਾ ਵਗੈਰਾ ਸਾਰਾ ਕੁਛ ਹੋ ਗਿਆ ਵਾ, ਤੇ ਸਾਰਾ ਜਿਹੜਾ ਆਪਾਂ ਬਰਤਨ ਵਗੈਰਾ ਸਾਂਭ ਲਾਂਗੇ, ਰਸੋਈ ਜਿਹੜੀ ਆ ਕਲੀਨ ਕਰਾ ਲੂੰ ਕਰ ਲੂੰਗੀ। ਇੱਕ ਵਾਰੀ ਤੇ ਮੈਂ ਕਰ ਲਈ ਹੈ, ਦੂਜੀ ਵਾਰੀ ਮੈਂ ਕਿਹਾ ਚੱਲ ਹੁਣ ਹੈ ਨਾ ਇੱਕ ਵਾਰੀ ਲਾਸਟ ਵਾਰੀ ਕਰ ਲੈਂਦੇ ਹਾਂ, ਫਿਰ ਬਹਿੰਦੇ ਹਾਂ ਆਰਾਮ ਨਾਲ। ਮੈਨੂੰ ਇਹੀ ਹੁੰਦਾ ਹੈ ਨਾ ਸਾਰਾ ਰਸੋਈ ਦਾ ਕਲੀਨ ਹੋ ਜੇ ਅਤੇ ਫਿਰ ਹੀ ਆਪਾਂ ਜਿਹੜਾ ਉਹ ਬਈ ਬਹੀਦਾ ਵਾ। ਅਤੇ ਇੱਥੇ ਮੈਂ ਨਮਿਸ਼ ਨੂੰ ਫਰੂਟ ਕੱਟ ਕੇ ਦੇਣ ਲੱਗੀ ਅਤੇ ਆਪ ਵੀ ਖਾਣ ਲੱਗੀ ਸੀ, ਅਤੇ ਇਹਨੂੰ ਫਰੂਟ ਕੱਟ ਕੇ ਦੇ ਦਾਂਗੀ ਅਤੇ ਨਾਲੇ ਮੈਂ ਆਪ ਵੀ ਖਾ ਲਾਂਗੀ, ਬੱਚੇ ਦੇ ਬਹਾਨੇ ਜਿਹੜਾ ਉਹ ਖਾਧਾ ਜਾਂਦਾ ਵਾ ਹੈ ਨਾ। ਅਤੇ ਐਨ ਸਾਰੇ ਕੰਮ ਕਰਕੇ ਨਾਸ਼ਤਾ ਵਗੈਰਾ ਕਰਕੇ ਆਪਾਂ ਫ੍ਰੀ ਹੋ ਗਏ ਸੀ। ਅਤੇ ਇੱਥੇ ਗਿਆਰਾਂ ਬਾਰਾਂ ਬਾਰਾਂ ਸਾਢੇ ਬਾਰਾਂ ਦਾ ਟਾਈਮ ਹੋਣਾ ਵਾ ਜਦੋਂ ਆਪਾਂ ਮਤਲਬ ਫਰੂਟ ਵਗੈਰਾ ਖਾਣ ਲੱਗੇ ਸੀ। ਅਤੇ ਵੈਸੇ ਨਾਸ਼ਤਾ ਆਪਾਂ ਜਿਹੜਾ ਉਹ ਕਰ ਲਿਆ ਸੀ। ਅਤੇ ਨਮਿਸ਼ ਨੂੰ ਜਿੱਦਾਂ ਛੁੱਟੀਆਂ ਚੱਲ ਰਹੀਆਂ ਵਾ ਅਤੇ ਉਹਦੇ ਕਰਕੇ ਨਾ ਥੋੜ੍ਹਾ ਲੇਟ ਹੋ ਜਾਂਦਾ ਕੰਮ, ਨਹੀਂ ਤਾਂ ਜਲਦੀ ਉੱਠਣਾ ਪੈਂਦਾ ਵਾ ਅਤੇ ਜਲਦੀ ਉੱਠੇ ਤਾਂ ਫਿਰ ਕੰਮ ਵੀ ਜਲਦੀ ਹੋ ਜਾਂਦਾ ਵਾ। ਜੇ ਨਾ ਜਲਦੀ ਉੱਠੀਏ ਤਾਂ ਫਿਰ ਲੇਟ ਹੋ ਜਾਂਦਾ। ਚਲੋ ਵੈਸੇ ਵੀ ਸਰਦੀਆਂ ਨਾ, ਟਾਈਮ ਜਲਦੀ ਜਲਦੀ ਹੋ ਜਾਂਦਾ ਵਾ, ਬਾਰਾਂ ਇੱਕ ਤਾਂ ਐਵੇਂ ਵੱਜ ਜਾਂਦਾ ਕੰਮ ਨੂੰ। ਅਤੇ ਇਸ ਕਰਕੇ ਆਪਾਂ ਖਾ ਸਾਰਾ ਖਾਣਾ ਹੈ, ਠੀਕ ਆ, ਬਹਿ ਕੇ ਖਾ ਲਓ ਚੰਗਾ। ਮੈਂ ਸਵੈਟਰ ਪਾ ਦਿੰਦੀ ਤੁਹਾਨੂੰ। ਹੈਂ, ਆ ਨੀਚੇ ਰਹਿ ਨਾ ਡਿੱਗ ਜੇ।
ਨਹੀਂ ਕਰੇਗਾ।
ਅੱਛਾ, ਅੱਗੇ ਨੇ ਮਿਸਤਰੀ ਉਹ ਦਰਵਾਜ਼ੇ ਲਾਉਂਦੇ ਪਏ, ਦਰਵਾਜ਼ੇ ਨਹੀਂ ਅੱਗੇ ਲੱਗੇ ਨਾ। ਤੇ ਮੈਂ ਵੀ ਖਾ ਲੈਂਦੀ ਆ ਫਰੂਟ। ਤੇ ਇਹ ਬੱਚੇ ਦੇ ਬਹਾਨੇ ਜਿਹੜਾ ਉਹ ਖਾਧਾ ਜਾਂਦਾ, ਉੱਦਾਂ ਨਹੀਂ ਖਾਧਾ ਜਾਂਦਾ ਹੈਗਾ, ਉੱਦਾਂ ਆਲਕ ਆ ਜਾਂਦਾ। ਇਹ ਕਿ ਮਿਸਤਰੀ ਆ ਗਏ ਫਿਰ ਮੈਨੂੰ ਉੱਠਣਾ ਪਿਆ, ਨਹੀਂ ਤੇ ਮੈਂ ਨਾ ਪਈ ਰਹਿਣਾ ਸੀ। ਤੇ ਠੰਡ ਬਹੁਤ ਜ਼ਿਆਦਾ ਵਾ, ਬਾਹਰ ਨਿਕਲਣ ਦਾ ਕੋਈ ਫਾਇਦਾ ਹੀ ਨਹੀਂ ਹੈਗਾ। ਤੇ ਉੱਪਰ ਮੈਂ ਗਈ ਸੀ ਥੋੜ੍ਹੀ ਦੇਰ, ਮੈਂ ਕਿਹਾ ਚਲ ਉੱਪਰ ਬਹਿੰਦੇ ਹਾਂ, ਪਰ ਉੱਪਰ ਹਵਾ ਬਹੁਤ ਜ਼ਿਆਦਾ ਚੱਲਦੀ ਪਈ, ਧੁੱਪ ਦਾ ਤੇ ਨਾਮੋ ਨਿਸ਼ਾਨ ਨਹੀਂ ਹੈਗਾ। ਤੇ ਚਲੋ ਜੀ, ਖਾ ਲੈਂਦਾ ਨਮਿਸ਼, ਮੈਂ ਵੀ ਇੱਥੇ ਬਹਿ ਕੇ ਖਾ ਲੈਂਦੀ। ਬਾਹਰ ਮਿਸਤਰੀ ਲੱਗੇ, ਧਿਆਨ ਵੀ ਰੱਖਣਾ ਪੈਂਦਾ ਵਾ। ਆ ਕੇ ਚਲ ਗਿਆ। ਦਰਵਾਜ਼ਾ ਐ ਨਹੀਂ ਲੱਗਾ, ਐ ਲੱਗ ਗਿਆ ਸੀ ਦਰਵਾਜ਼ਾ ਤੇ ਐ ਨਹੀਂ ਲੱਗਾ। ਕਾਫੀ ਜ਼ਿਆਦਾ ਖਲਾਰਾ ਪੈ ਗਿਆ, ਕਿਉਂਕਿ ਹਨਾ ਕੋਈ ਵੀ ਕੰਮ ਕਰਨਾ ਉਹਦਾ ਖਲਾਰਾ ਤੇ ਕਹਿੰਦੇ ਸੀ ਇੱਕ ਵਾਰੀ ਚੈੱਕ ਕਰ ਲਓ। ਹੂੰ ਵਧੀਆ ਲੱਗ ਗਿਆ। ਇਹਦਾ ਪ੍ਰਿੰਟ ਮੈਨੂੰ ਬਹੁਤ ਵਧੀਆ ਲੱਗਾ, ਆਹ ਵਾਲਾ ਪ੍ਰਿੰਟ ਬਹੁਤ ਵਧੀਆ ਲੱਗਾ। ਹੁਣ ਮੈਂ ਨਾ ਇੱਥੋਂ ਥੋੜ੍ਹੀ ਜਿਹੀ ਸਫਾਈ ਕਰ ਲਾਂ ਤੇ ਫਿਰ ਕਰਦੇ ਆ। ਇੱਥੇ ਜਿਹੜਾ ਫਾਈਨਲ ਕੰਮ ਹੋ ਗਿਆ ਸੀ, ਇਹ ਫਲੈਸ਼ ਦਾ ਨਾ ਦਰਵਾਜ਼ਾ ਲੱਗਣ ਵਾਲਾ ਸੀ ਇੱਕ, ਉਹ ਜਿਹੜਾ ਲਾ ਗਏ ਸੀ। ਉਹਦੀ ਵਜ੍ਹਾ ਨਾਲ ਨਾ ਫਿਰ ਉਹ ਰਗੜਾਈ ਵਗੈਰਾ ਕਰਦੇ ਆ, ਜਿੱਦਾਂ ਇਹ ਲੋਹਾ ਵਗੈਰਾ ਡਿੱਗਿਆ ਸੀ ਬਹੁਤ ਜ਼ਿਆਦਾ, ਅਤੇ ਮੈਂ ਕਿਹਾ ਕਿਤੇ ਪੈਰਾਂ ਪੂਰਾਂ 'ਚ ਨਾ ਲੱਗ ਜੇ। ਅਤੇ ਵੈਸੇ ਤਾਂ ਮੈਂ ਡੇਲੀ ਸਫਾਈ ਕਰ ਦਿੰਦੀ ਹੁੰਦੀ, ਸਵੇਰੇ ਸਵੇਰੇ ਉੱਠ ਕੇ ਫਲੈਸ਼, ਬਾਥਰੂਮ, ਵਾਸ਼ ਬੇਸਿਨ ਇੱਦਾਂ ਸਾਰਾ ਹੈ ਨਾ ਵਿਹੜਾ ਵੂਹੜਾ ਕਰ ਦਿੰਦੀ ਹਾਂ। ਬਟ ਜਦੋਂ ਮਿਸਤਰੀ ਆਏ ਸੀ ਤਾਂ ਫਿਰ ਜ਼ਿਆਦਾ ਖਲਾਰਾ ਪੈ ਗਿਆ ਅਤੇ ਮੈਂ ਕਿਹਾ ਇੱਦਾਂ ਨਾ ਲੋਹਾ ਜਿਹਾ ਜਿਹੜਾ ਪੈਰ 'ਚ ਚੁੱਭੇਗਾ, ਅਤੇ ਮੈਂ ਕਿਹਾ ਚੱਲ ਇੱਕ ਵਾਰੀ ਫਿਰ ਮੈਂ ਇਹਨੂੰ ਸਾਫ਼ ਕਰ ਦਿੰਦੀ ਹਾਂ। ਅਤੇ ਸਾਰਾ ਮੈਂ ਐਨ ਫਿਰ ਨਾ ਸਾਫ਼ ਕੀਤਾ, ਦੁਬਾਰਾ ਜਿਹੜਾ ਉਹ ਕੰਮ ਕਰਨਾ ਪੈ ਗਿਆ, ਅਤੇ ਨਹੀਂ ਤਾਂ ਸਵੇਰੇ ਜਿਹੜਾ ਉਹ ਖਤਮ ਹੋ ਜਾਂਦਾ। ਇੱਦਾਂ ਨਹਾ ਧੋ ਕੇ ਨਾ ਕਰਨਾ ਬੜਾ ਔਖਾ ਹੋ ਜਾਂਦਾ ਵਾ, ਅਤੇ ਬਿਨਾਂ ਨਹਾਤੇ ਤਾਂ ਚਲੋ ਆਪਾਂ ਗਿੱਲੇ ਵੀ ਹੋ ਜਾਈਦਾ ਅਤੇ ਕੋਈ ਗੱਲ ਨਹੀਂ। ਇੱਥੇ ਮੇਰੀ ਸੋਕਸ ਵੀ ਸਾਰੀਆਂ ਗਿੱਲੀਆਂ ਹੋ ਗਈਆਂ ਸੀ, ਦੁਬਾਰਾ ਸਾਰਾ ਜਿਹੜਾ ਉਹ ਕਰਨਾ ਪਿਆ ਸੀ ਇਸ ਕਰਕੇ। ਅਤੇ ਚਲੋ ਜੀ, ਸਾਫ਼ ਕਰ ਦਿੰਦੇ ਹਾਂ ਅਤੇ ਪੱਖਾ ਚਲਾ ਦੂੰਗੀ, ਜਿਹਦੇ ਨਾਲ ਨਾ ਜਿਹੜਾ ਇਹ ਸਾਰਾ ਏਰੀਆ ਨਾ ਸੁੱਕ ਜੂਗਾ ਅਤੇ ਫਿਰ ਮੈਂ ਜਿਹੜਾ ਉਹ ਬੰਦ ਕਰ ਦੂੰਗੀ। ਅਤੇ ਲੋਹਾ ਵਗੈਰਾ ਅਤੇ ਮਿੱਟੀ ਘੱਟਾ ਕਾਫੀ ਜ਼ਿਆਦਾ ਹੀ ਅੰਦਰ ਸਾਰਾ, ਉਹ ਜਿਹੜਾ ਫਿਰ ਬਾਹਰ ਕੱਢਣਾ ਸੀ, ਕਿਉਂਕਿ ਪੈਰਾਂ 'ਚ ਨਾ ਚੁੱਭ ਜੇ ਜਾਂ ਹੈ ਨਾ ਚੰਗਾ ਨਹੀਂ ਲੱਗਦਾ, ਸਫਾਈ ਹੋਏ ਫਿਰ ਹੀ ਵਧੀਆ ਲੱਗਦਾ ਵਾ। ਅਤੇ ਇੱਥੇ ਵੀ ਚਲੋ ਫਾਈਨਲੀ ਦਰਵਾਜ਼ੇ ਲੱਗ ਚੁੱਕੇ ਆਪਣੇ, ਅਤੇ ਕਾਫੀ ਦੇਰ ਕੰਮ ਚੱਲਿਆ ਆਪਣਾ, ਮਹੀਨਾ ਡੇਢ ਮਹੀਨਾ ਕੰਮ ਚੱਲਿਆ ਇਹ ਵਾਲਾ, ਅਤੇ ਕਾਫੀ ਜ਼ਿਆਦਾ ਦਿੱਕਤ ਆਈ ਸੀ। ਚਲੋ ਹੁਣ ਟਾਈਮ ਜਿਹੜਾ ਹੈਗਾ ਵਾ ਮਤਲਬ ਫ੍ਰੀ ਹੋ ਗਏ ਆਪਾਂ ਬਿਲਕੁਲ। ਤੇ ਪਹਿਲਾਂ ਤੇ ਬੈਠਾ ਵੀ ਨਹੀਂ ਜਾਂਦਾ ਮੰਦਰ, ਇੰਨਾ ਜ਼ਿਆਦਾ ਔਖਾ ਹੀ, ਮਿਸਤਰੀ ਹੀ ਕੋਈ ਉੱਧਰੋਂ ਕੋਈ ਉੱਧਰੋਂ, ਹੈ ਨਾ, ਬਹੁਤ ਜ਼ਿਆਦਾ ਮਿਸਤਰੀ ਲੱਗੇ ਹੋਏ ਸੀ ਅਤੇ ਉਹਦੀ ਵਜ੍ਹਾ ਨਾਲ ਬਹੁਤ ਜ਼ਿਆਦਾ ਖਲਾਰਾ ਪੈ ਗਿਆ ਸੀ। ਹੁਣ ਚਲੋ ਸਮੇਟਿਆ ਗਿਆ, ਫਾਈਨਲ ਹੋ ਗਿਆ ਕੰਮ।
ਇੱਥੇ ਹੋ ਗਈ ਸਫਾਈ। ਮੈਂ ਕਿਹਾ ਥੋੜੀ ਦੇਰ ਨਾ ਖੁੱਲਾ ਰਹਿਣ ਦੇਣੀ, ਦਰਵਾਜ਼ਾ ਸੁੱਕ ਜੂਗਾ। ਤੇ ਉੱਪਰ ਟਾਈਗਰ ਨੂੰ ਡੱਕਿਆ ਵਾ, ਕਿਉਂਕਿ ਟਾਈਗਰ ਕੋ ਨਾ ਡਰਦੇ ਬੜੇ ਸਾਰੇ ਜਣੇ, ਜਿਹੜਾ ਵੀ ਘਰ ਕੋਈ ਆਉਂਦਾ। ਤੇ ਮੈਂ ਕਿਹਾ ਇਹਨੂੰ ਖੋਲ ਦਿੰਨੀ ਆ, ਦਰਵਾਜ਼ਾ ਬੰਦ ਕਰ ਦਿੰਨੀ ਆ, ਫਿਰ ਆਉਂਦਾ ਨਹੀਂ ਆ। ਠੰਡ ਬੜੀ ਜ਼ਿਆਦਾ ਉੱਪਰ। ਆ ਜਾ, ਆ ਜਾ, ਆ ਜਾ। ਹਾਂ, ਵੇਖ ਵੇਖਦਾ ਕਿੱਦਾਂ। ਆ ਜਾ ਸ਼ੁਨੋ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਵੇਖੀ ਜਾਂਦਾ ਜੇ, ਆਉਂਦਾ ਨਹੀਂ। ਆ ਜਾ, ਆ ਚੱਲ ਗਏ ਆ, ਚੱਲ ਗਏ, ਆ ਜਾ। ਤੇ ਲਓ ਜੀ, ਹੋ ਗਏ ਆਪਾਂ ਫ੍ਰੀ। ਅੱਜ ਅਸਲੀ ਕੰਮ ਜਿਹੜਾ ਉਹ ਅੱਜ ਹੋਇਆ। ਜਦੋਂ ਫਿਨਿਸ਼ ਹੁੰਦਾ ਕੰਮ ਫੇਰ ਹੀ ਹੁੰਦਾ। ਆ ਜਾ, ਆ ਜਾ, ਆ ਜਾ। ਤੇ ਇਹ ਸੀ ਜੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਤੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਅਗਲੇ ਵਲੌਗ, ਤਦ ਤੱਕ ਲਈ ਬਾਏ ਬਾਏ।